ਉਹ ਸਿੱਟਰਾ ਥੱਲੇ ਚੱਕਰ ਟੋਕਿਆ ਬੰਦਾ, ਚੱਕਰ ਥੱਲੇ ਨਹੀਂ ਸਿੱਟਿਆ ਹੈਗਾ। ਸਾਰੇ ਆ ਬੀਜ ਤਾਂ ਲਾਤਾ ਗੇੜਾ। ਆਹ ਦੇਖ ਲਓ, ਵੱਡਾ ਫੋਰਮੈਨ
ਦਿੱਤਾ ਦੇ ਦਾਂਗੇ।
ਸਿੱਟਾ ਦੇ ਦੇਗਾ ਹੁਣ ਤੂੰ। ਆਹ ਲਾਤਾ ਗੇੜਾ, ਚੱਕਰ ਤਾਂ ਹੁਣ ਥੱਲੇ ਸਿੱਟਿਆ ਹੈਗਾ। ਸੁੱਤੇ ਹੀ ਪਿਆਗਾ। ਤੇ ਪਰਨੇ ਖੁੱਲੇ ਫਿਰਦੇ ਨੇ। ਇੱਕ ਵੱਜ ਗਿਆ ਰਾਤ ਦੇ ਇੱਕ, ਸੁੱਤੇ ਪਏ ਨੇ ਸਾਡੇ। ਤੇ ਸਾਡਾ ਬੰਦਾ ਬੈਠਾਗਾ।
ਵੀਰੇ ਮਾਦਾ ਕੁੱਟਤਾ ਪਾਲਾ ਨੇ ਵੀਰੇ, ਵੀਰੇ ਪਾਲੇ ਨੇ ਕੁੱਟਤਾ।
ਵਾਲੇ ਵੀ ਕੁੱਟਤਾ, ਆ ਠਾਲ ਲੈ ਚੋਬਰ,
ਠਾ ਲਿਆ ਠਾ ਲਿਆ।
ਭੈਣ ਦੀ। ਆ ਗਿਆ ਆ ਗਿਆ। ਉਹ ਜੱਗੇ ਇੱਕ ਗੱਲ ਆ ਕਾਲੀ ਦੀ, ਉਹ ਐਂ ਤਾਂ ਤੁਹਾਡੀ ਬੀਜੀ ਗਈ, ਐਂ ਤਾਂ ਬੀਜੀ ਗਈ ਜੇ ਬੈਠੇ ਹੋ। ਆ ਖੜਾ ਸਾਈਡ ਤੇ ਲਾਇਆ, ਲਾ ਕੇ ਬਾਰਾਂ ਲੱਖ ਢੋਲੀ ਪਾਉਣੀ ਪੈਂਦੀ ਆ।
ਨਾ ਨਾ ਇਹਦਾ ਕਰਾਉਂ।
ਦੋ ਸਵੇਰੇ ਪਾਈਆਂ, ਦੋ ਹੁਣ ਪਾਈਆਂ, ਟੈਂਕੀ ਖਤਮ ਕਰਤੀ।
ਇਹ ਡਿੱਕ ਦਾ ਸਵਾਦ ਆਊ ਜਾਂ ਤੇਲ ਦਾ? ਉਹਦੇ ਨਾਲ ਢੋਲੀ ਆ ਜਿਹੜਾ ਡਿੱਕੀ ਸੋਣੇ ਜਾਊ।
ਇਹਦੇ ਸਵਾਦ ਇੱਕ ਹੀ ਆ। ਸਾਡੇ ਬੰਦੇ ਰੇਲ ਹੁਣ ਆਈ, ਚਾਬੀ ਘਰੀ ਧਰੇ ਆ ਬੈਠੇ ਨੇ, ਆ ਬੈਠਾ।
ਬੈਟਰੀ ਹੈਗੀ ਆ ਇਹ ਚ, ਦੇਖ ਚਾਬੀ ਹੈਗੀ ਸਾਰੀ ਖੋਲ ਕੇ।
ਜੀ ਬਾਬੇ, ਉਹ ਇਸ ਤੋਂ ਉੱਤੇ ਕੋਈ ਫੀਲਿੰਗ ਹੋਰ ਹੋ ਸਕਦੀ ਆ? ਆ ਹੌਲਣ ਖੇਤ 'ਚ ਹੋਵੇ, ਰੋਟੀ ਪਾਣੀ ਜੀਪ ਤੇ ਆਉਂਦਾ ਹੋਵੇ, ਬਾਬੇ ਉਹ ਸਵਾਦ ਜ਼ਿੰਦਗੀ ਪੂਰਾ ਫੁੱਲ ਸਵਾਦ ਆ। ਕਿਉਂ ਨਹੀਂ ਹੈਗਾ? ਘਰੇ ਬਹੁਤ ਲੜਦਾ ਬੰਦਾ ਇਹ ਘਰੇ ਨਾਲ। ਮੇਰੇ ਕੀ ਲੱਗੀ ਪਰਚਾਈ ਲੱਗੀ, ਮਾਸੀ ਲੱਗੀ, ਲੜਦਾ ਵਾਲਾ ਘਰੇ ਇਹ।
ਮਾਸੀ ਲੱਗੀ
ਜਾ ਸੂਟ ਸਾਟ ਦਵਾ ਦੇ ਮੇਰੇ ਸਾਲਿਆਂ ਨੂੰ।
ਦਾ ਛੁੱਟਦਾ ਜਾ ਛੁੱਟਦਾ ਆਪਣੇ ਮਿਲਦੇ ਜੀ ਬੀਜੀ ਕੱਲ ਨੂੰ ਬੀਜੀ ਕਣਕਾ ਆਰਾਮ ਨਾਲ ਚਿੱਟਾ ਕੁੜਤਾ ਪਜਾਮਾ ਸਮਾ ਕੇ ਆਰਾਮ ਨਾਲ ਪੈ ਕਰਨਾ ਬਸ।
ਲੈ ਹਾਂ ਹਾਂ, ਕਿਉਂ ਖੇਤ ਲਿਆ ਕਰ ਮਾਸੀ ਨੂੰ।
ਹਾਂ, ਉਹਦਾ ਗਿੜੀ ਮਾਰ ਹੋਰ ਟੱਕਾ ਤੋਂ ਭੈਣ ਦੀ ਪੂਰੀ ਰੋਟੀ ਲਾ ਲੂ ਆਪਣੀ ਤੋਂ ਚਾਹ ਕਰੂ ਤੜਕੇ ਮੈਨੂੰ ਬਸ ਭਾਂਡੇ ਤੋਂ ਮਾਂਜ ਲਾਉਣ ਕੱਢ ਲੈਣੀ ਕੋਈ ਤੋਂ।
ਕਿਉਂ ਨਹੀਂ ਮਾਣ? ਹਾਂ ਤੂੰ ਤੂੰ ਹਾਂ ਦੋ ਦੋ ਕਰਾ ਲੈ, ਮੈਨੂੰ ਕਿਹੜਾ ਕਰਾਈ ਨਾ ਮੇਰਾ ਸਾਲਾ।
ਆ ਫਿਰ ਨਾ ਨਾ ਵਿਆਹ ਨਾ ਕਰਾਈ।
ਦੇਖੀ ਆਹ ਬੰਦਾ ਮੈਨੂੰ ਤਾਂ ਵਿਆਹ ਨਾ ਕਰਾਈ ਆਹ ਵਾਲਾ ਦੋ ਦੋ। ਹਾਂਜੀ ਬਾਬਿਓ, ਕੀ ਹਾਲ ਚਾਲ ਆ? ਆਪਾਂ ਕਰਤੀ ਬਿਜਾਈ ਸ਼ੁਰੂ ਅੱਜ, ਤਰੀਕ ਆ ਉਨੱਤੀ ਦੋ ਹਜ਼ਾਰ ਪੱਚੀ। ਬਲੌਗ ਦਾ ਪਤਾ ਨਹੀਂ ਕਦੋਂ ਪਊਗਾ, ਫ੍ਰੀ ਹੋ ਕੇ ਐਡੀਟਿੰਗ ਕਰਾਂਗੇ ਆਪਾਂ। ਕਰਤੀ ਸ਼ੁਰੂ ਅੱਜ ਬਿਜਾਈ ਆਪਾਂ। ਲੈ ਕਰਿਓ ਚੈੱਕ ਕਰਾਂ, ਖੇਤ ਜਾ ਰਹੇ ਹਾਂ ਆਪਾਂ ਹੁਣ। ਨੌ ਵੱਜ ਕੇ ਲੇਟ ਹੋ ਗਏ, ਸਵੇਰੇ ਬੀਜ ਪਾਉਣ ਲੱਗ ਗਏ ਨਾ, ਤਾਂ ਲੇਟ ਹੋ ਗਏ ਥੋੜਾ ਜਿਹਾ। ਇੱਕ ਰਾਹ ਬਹੁਤ ਖਰਾਬ ਆ ਖੇਤ ਨੂੰ ਆਪਣੇ ਥੋੜਾ ਜਿਹਾ। ਜੀ ਮਿੱਤਰੋ, ਕਰਤਾ ਚਾਚੇ ਨੇ ਸੁਪਰ ਸੀਡਰ ਸਟਾਰਟ, ਨਾਲ ਹੀ ਬਲੌਗ ਸਟਾਰਟ ਕਰ।
ਚੈੱਕ। ਹਾਂਜੀ ਬਾਬੇ, ਉਹ ਆ ਵੀ ਸਵਾਦ ਹੀ ਇੱਕ, ਜਦ ਗਵਾਂਢੀ ਖੜੀ ਹੋਵੇ ਕਣਕ ਕੋਲੇ, ਆਪਾਂ ਕਣਕ ਬੀਜ ਦਈਏ, ਇਹ ਵੀ ਸਵਾਦ ਹੀ ਆ। ਇਹ ਵੀ ਲਹਿਰ ਹੀ ਆ ਬਾਬੇ ਇੱਕ। ਆ ਸਾਰਾ ਟੱਕੇ ਆਪਣਾ ਅੱਗ ਲੱਗੀ ਹੋਈ ਇਹਨੂੰ, ਜਿਹੜੀ ਖੜੀ ਗਵਾਂਢੀ ਦੀ ਆ, ਜਦ ਆਪਾਂ ਬੀਜ ਦਈਏ, ਇਹ ਵੀ ਸਵਾਦ ਹੀ ਇੱਕ। ਹੋਰ ਦੱਸੋ ਤੁਸੀਂ ਸਰਕਾਰ ਸਾਰੇ ਸ਼ੁਰੂ ਬਜਾਈ ਆਪਾਂ ਦਾ ਮੁੰਡਾ ਕਰਤੀ ਸਾਡਾ ਉਹ ਠੇਕੇਦਾਰ ਉਹ ਫਿਰਦਾ। ਆ ਜਾ ਆ ਜਾ, ਭੱਜਿਆ ਉਹ ਚਾਹ ਪਾਣੀ ਮੈਂ ਵੀ ਪੀਣਾ, ਭੱਜਿਆ ਭੱਜਿਆ ਯਾਰ, ਢਾਈ ਵੱਜ ਗਏ, ਰੋਟੀ ਖਾਣੀ ਹਜੇ ਮੈਂ, ਆ ਜਾ। ਲੋ ਬਾਬੇ, ਸ਼ਾਮ ਹੋ ਗਿਆ ਅੱਜ ਤਾਂ। ਆ ਸਾਡਾ ਚੋਬਰ ਆ ਗਿਆ ਐ, ਆਥਣੇ ਜਾ ਗਿਆ, ਆਥਣੇ ਜਾ ਗਿਆ।
ਹੂੰ
ਤੱਕਦੇ ਖਾਰਾ ਖੂਰਾ
ਅਰੇ ਜਾਣੇ ਭੈਣ ਦੇ ਲਣ ਖਾਰਾ ਅੱਜ ਹੀ ਚੱਕੇ ਜਾਣਗੇ ਕਿਤੇ।
ਰਹਿ ਗਈਆਂ ਹਜੇ
ਹੋਰ ਉਹ ਭੜੋਲੀ ਕਰਾਂਗੇ।
ਨਹੀਂ, ਦਸ ਵਿੱਘਿਆਂ ਰਹਿ ਗਿਆ ਕੇਰਾ।
ਹੋਰ ਹੁਣ ਭਰ ਲਾ ਪਾਸਾ।
ਇਧਰੋਂ ਚੱਕਦਾ ਆਲਾ ਦਾਲਾ ਇਧਰੋਂ ਆਏ।
ਕਿਹੜਾ ਆ ਰਹਿ ਗਿਆ?
ਹੂੰ
ਆਇਲ ਜਾ ਕੇ ਉਹ ਜਿਹੜੀ ਭੜੋਲੀ ਨਹੀਂ ਆਪਣੀ ਉੱਥੇ ਕਰ ਚੱਕਿਆ ਹਾਂ ਨੱਕਾ ਜਿੱਥੇ
ਹਾਂ, ਹੋਰ ਤਾਂ ਫਿਰ ਇਹੀ ਆ ਬਸ, ਹੋਰ ਤਾਂ ਨਹੀਂ ਨਾ।
ਉਹ ਤਾਂ ਉੱਥੇ ਆ ਬਸ, ਉਹ ਕਣਕ ਜੀਰੀ ਵੱਢੀ ਜਾਊਗੀ।
ਅੱਛਾ, ਗਿਰੀ ਵੱਡੀ ਖੜੀ ਫੇਰ ਉਹ ਵਿਕਿਆ ਆ।
ਉਹ ਵੱਢ ਗਿਆ ਉਹਨਾਂ ਦੀ।
ਅੱਛਾ ਅੱਛਾ ਅੱਛਾ, ਆਪਣੀ ਵੱਡੀ ਖਾਰ ਉਹ। ਚਲੋ ਨਿਬੜ ਜੂ ਟਾਈਮ ਨਾਲ। ਆਹ ਖੱਤਾ ਬੜਾ ਔਖਾ ਕੱਢਣਾ ਆਹ, ਜਦ ਤੇ ਪੰਜ ਖੁੰਝੇ ਹੁੰਦਾ ਨਾ ਭੈਣ ਦਾ, ਇਹ ਚ ਬੀ ਵੱਧ ਖਰਾਬ ਖਰਾਬ ਹੁੰਦਾ,
ਪੰਜ ਦਾ ਭੈਣ ਚ ਦਾ ਵੇ, ਇਹਦੀ ਚਾਲ ਵੀ ਘੱਟ ਆ ਗਈ।
ਚਾਲ ਘੱਟ ਆਣਾ। ਸੋਨਾ ਲਿੱਕਾ ਜੜਦਾ ਚਾਹੇ ਪੰਜ ਮਾਡਲ ਦੀ ਭੈਣ ਦਾ ਯਾਰ, ਫਾਹੇ ਵੜਦਾ ਦੀ।
ਹੂੰ ਤੇ ਊਂ ਭੈਣ ਦਾ ਉਹ ਕਾੜਾ ਹੋ ਜਾਂਦਾ ਸੀ ਕੰਮ, ਉੱਠਦਾ ਸੀਗਾ।
ਇਹ ਉੱਠਦਾ ਨਹੀਂ, ਮੈਨੂੰ ਤਾਂ ਫੁੱਦੂ ਲੱਗਦਾ ਯਾਰ। ਜਦ ਟਰੈਕਟਰ ਉੱਠ ਕੇ ਮੁੜਿਆ ਨਾ, ਨਜ਼ਾਰਾ ਫੇਰ ਆਉਂਦਾਗਾ।
ਕਿਹੜਾ
ਇਹ ਭੈਣ ਦਾ ਟਾਇਰ ਘਸਾ ਆਂਦਾ ਐਵੇਂ ਪੱਟ।
ਭੈਣ ਦਾ ਲੈ ਟਾਇਰ ਖਿਆਉਂਦਾ ਫਿਰ
ਹਾਂ,
ਤੇ ਵਜਨ ਪਾਇਆ, ਵ- ਵਜਨ ਘਟਾ ਲਈ ਤੇ
ਵਜਨ ਵੱਧ ਪਾਤਾ ਯਾਰ, ਉਹੀ ਪਾਤਾ ਭੈਣ ਦੀ। ਉਹ ਵਜਨ ਤਾਂ ਪਾਇਆ, ਹੁਣ ਤਾਂ ਸੱਤ ਫੁੱਟ ਹੀ ਆ, ਹੁਣ ਆਪਣਾ ਨੌ ਫੁੱਟ ਮੂਹਰੇ ਆਉਣਾ ਆਪਣਾ, ਤਾਂ ਪਾਇਆ ਤਾਂ ਆਪਾਂ ਨੇ ਵੀ ਕੱਲ ਨੂੰ ਕਿੱਥੇ ਕਰਾਂਗੇ ਆਪਾਂ। ਨੌ ਫੁੱਟ ਆ ਗਿਆ ਫੇਰ ਫੇਰ ਪੜਦੇ ਫਿਰਾਂਗੇ, ਫਾਇਦਾ ਕੀ ਆ?
ਤੇ ਹੋਰ ਕਰਤਾ ਉੱਪਰ ਕਰੂੰਗਾ ਨਾ ਉਹ ਉਹ ਖੜਾ ਹੋਊਗਾ।
ਕਿਵੇਂ ਕੀ
ਜਿਹੜੀ ਮਸ਼ੀਨ ਹੈਗੀ, ਮਸ਼ੀਨ ਤੇ ਜਿਹੜਾ ਉਹ ਹੈਗਾ ਕਰਾਉਸ ਹੈਗਾ, ਜਿਹਦੇ ਹਿਸਾਬ ਚ ਆਉਣਾ ਹੈ ਨਹੀਂ ਮਸ਼ੀਨ ਵਾਲਾ ਕਰਾਉਸ।
ਕਿਵੇਂ ਕਿਉਂ ਕਿਉਂ ਨਹੀਂ ਆਉਣਾ ਆ?
ਤੂੰ ਇਹਦੇ ਇਹਦੇ ਗ- ਉਹ ਝੀਰੀਆਂ ਦੇਖੀ ਗੱਲੇ ਦੀਆਂ
ਝਿਰੀਆਂ ਨੂੰ ਗੁੱਲਾ ਕੀ ਆ ਮੂਹਰੇ, ਝਿਰੀ ਉਹੀ ਆ।
ਹੈ।
ਜਦੋਂ ਇਹ ਚੜ ਗਈ, ਸੁਪਰ ਸੀਟਰ ਚੜ ਗਿਆ, ਮਸ਼ੀਨ ਦੇ ਵਿੱਚ ਚੀਜ਼ ਤਾਂ ਉਹੀ ਆ, ਚੀਜ਼ ਤਾਂ ਉਹੀ। ਨਾ ਨਾ
ਅਸਲ ਭੈਣ ਦੇ ਲੋੜ ਤਾਂ ਪਊ ਭੈਣ ਦੇ ਉਹਦਾ।
ਉੱਚੀ ਗੱਲ ਤੋਂ ਹਿੱਲ ਜਾਂਗੇ ਨੀ ਅਸੀਂ ਗੋਲ ਚੌਂਕਾਂ ਦੇ ਸ਼ਹਿਰ ਦੇ ਵਿੱਚ ਤੈਨੂੰ ਤੇਰਾ। ਬਾਬੇ ਪੂਰਾ ਸਵਾਦ ਆ, ਪੂਰਾ ਫੁੱਲ ਸਵਾਦ ਆ। ਰਾਤ ਦੇ ਬਾਰਾਂ ਵੱਜ ਚੁੱਕੇ ਨੇ ਬਾਬੇ, ਸਵਾਦ ਆ ਪੂਰਾ। ਪੰਜਾਬ ਪੰਜਾਬ ਹੀ ਆ।
ਪਰਨੇ ਖੁੱਲੇ ਫਿਰਦੇ ਨੇ। ਹੋ ਗਿਆ। ਬੰਦੇ ਸੁੱਤੇ ਪਏ ਬਾਬੇ ਸਾਡੇ।
ਹਾਂ
ਇੱਕ ਵੱਜ ਗਿਆ ਰਾਤ ਦੇ ਇੱਕ, ਸੁੱਤੇ ਪਏ ਨੇ ਸਾਡੇ। ਕਿਉਂ ਠੰਡ ਲੱਗਦੀ ਐ, ਸਵੇਰੇ ਜਾਵਾਂ ਘਰੇ ਹੁਣ ਤਾਂ। ਹੋਰ ਨਾ
ਕਿੰਨੇ ਰਹਿ ਗਏ ਯਾਰ?
ਬਸ ਦੋ ਤਿੰਨ ਘੜੇ ਰਹਿ ਗਏ।
ਮੈਂ ਜਾਵਾਂ ਯਾਰ।
ਤੂੰ ਬਾ ਤੂੰ ਕੀ ਕਰਦਾ, ਵਗ ਜਾ ਪਰੇ।
ਓ ਯਾਰ, ਜਦੋਂ ਕਹਿੰਦਾ ਤੂੰ ਗਈ ਨਹੀਂ।
ਹੁੰਦਾ ਤਾਂ ਭੱਜ ਜਾ ਪਰੇ।
ਹਾਂ, ਮੈਂ ਤਾਂ ਠੰਡ ਲੱਗੀ, ਮੈਂ ਤਾਂ ਕੁੜਤਾ ਖਾਣਾ, ਮੈਂ ਤਾਂ ਪੱਲੀ ਨਾਲ ਲੈ ਕੇ ਜਾਊ।
ਐ ਸਕੂਟਰ ਤੇ ਜਾਣਾ ਪੁੱਤ ਨੇ, ਜਾ ਭੱਜ ਜਾ।
ਮੈਂ ਕਿਹਾ ਮੈਂ ਟਰੈਕਟਰ ਤੇ ਜਾਊਂਗਾ, ਮੈਂ ਕਿਹਾ ਮੈਂ ਟਰੈਕਟਰ ਤੇ ਹੋਊਗਾ ਹੈ।
ਦੋ ਸਕੂਟਰ ਜਾਣੇ। ਆਬੇ ਸਾਡਾ ਬੰਦਾ ਬੈਠਾ ਗਾ,
ਵੀਰੇ ਮਾਤਾ ਕੁੱਟਤਾ ਪਾਲੇ ਨੇ ਵੀਰੇ, ਵੀਰੇ ਪਾਲੇ ਨੇ ਕੁੱਟਤਾ ਮੈਂ ਤਾਂ।
ਬਾਲਾ ਹੀ ਕੁੱਟਦਾ।
ਮੈਂ ਨਹੀਂ ਆਉਣਾ ਇਹਨਾਂ ਨਾਲ ਯਾਰ ਕੱਲ ਨੂੰ। ਓਏ ਇਹਨੂੰ ਇਕੱਠਾ ਕਰਕੇ ਪੱਲੀ ਦੇ ਤੇ ਓਏ ਆ ਖੜਾਰ ਛੱਡਿਆ ਪਿਆ ਸਾਰਾ। ਹਾਂ
ਕੋਈ ਨਾ, ਫਿਰ ਰਹਿਣ ਦੇ। ਹਾਂਜੀ ਬਾਬੇ, ਕੀ ਹਾਲ ਚਾਲ ਆ? ਇੱਕ ਹੌਲੈਂਡ ਦੀ ਬਹੁਤ ਫੁੱਦੂ ਗੱਲ ਆ ਗਈ। ਅਜੇ ਸਿਰਫ ਬਾਰਾਂ ਵਜੇ ਨੇ, ਤੇਲ ਥੱਲੇ ਮਾਰਿਆ। ਟੈਂਕੀ ਬਹੁਤ ਫੁੱਕਦੀ ਹੌਲੈਂਡ ਬਾਬਿਓ। ਆਪਣੇ ਵਰਗੇ ਬਹੁਤ ਪੰਗਾ, ਉਹ ਪੈ ਦੋ ਦੋ ਉੱਲੀਆਂ ਪਈਆਂ। ਬਹੁਤ ਹੀ ਜ਼ਿਆਦਾ ਘਟੀਆ ਗੱਲ ਆ ਹੌਲੈਂਡ ਵਾਲੇ ਦੀ ਇਹ। ਨਾ ਆਪਾਂ ਟੈਂਕੀ ਇੱਕ ਹੋਰ ਲਾ ਸਕਦੇ ਆ। ਚਲੋ ਚੱਕ ਖੂਹ ਜਮਾ ਥੱਲੇ ਮਾਰੀ, ਹਜੇ ਬਾਰਾਂ ਵਜੇ ਨੇ। ਹਾਂਜੀ ਬਾਬੇ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਤੁਹਾਨੂੰ ਪਤਾ ਹੀ ਆ ਰਾਤ ਹੋ ਗਈ ਬਹੁਤ ਹਨੇਰਾ ਆਪਾਂ ਨੂੰ। ਅੱਜ ਕਰਿਆ ਸ਼ੁਰੂ ਆ ਕੇ ਚੱਲਦਾ ਸਵੇਰ ਦੇ ਹੁਣ ਬਲੌਗ ਤੋਂ ਉੱਪਰ ਹੁਣ ਪਾਉਣ ਲੱਗਿਆ। ਉਹ ਪਿਆ ਬੰਦਾ ਸਾਡਾ ਰਗੜਿਆ ਰਾਤ ਦਾ, ਉਹ ਪਿਆ। ਇਹ ਰਾਤ ਹੋ ਗਈ ਸੀ ਹਨੇਰਾ, ਉਹ ਪਿਆ ਰਗੜਿਆ ਬੁਖਾਰ ਦਾ ਰਾਤ ਦਾ। ਆ ਜੱਟੋਂ ਛੁੱਟੀ ਕਿੱਥੇ ਮਿਲਦੀ ਆ, ਚਾਹੇ ਬੁਖਾਰ ਹੋਵੇ ਕੁਛ ਵੀ ਮਰਜ਼ੀ ਹੋਵੇ, ਛੁੱਟੀ ਸੱਟਦੇ ਕਿੱਥੇ। ਚਲੋ ਚੈੱਕ ਕਰਾਂ ਆਪਣਾ ਹੋ ਜਾ ਵੀ ਦੇਖ ਲਓ। ਬਾਬੇ ਫੱਟੇ ਪੂਰੇ। ਮੂੰਹ ਦਾ ਕੀ ਹਾਲ ਹੋਇਆ ਓਏ?
ਨੀਣ ਠਾ ਲਿਆ, ਠਾ ਲਿਆ।
ਆ ਠਾਲ ਲੈ ਚੋਬਰ ਭੈਣ ਦੀ
ਇਹ ਫੜ ਕਣਕ
ਔਖਾ ਹੋ ਗਿਆ ਐ ਓਏ।
ਗਾੜ ਬਾਤੀ ਗਿਆ ਸਾਲਾ ਯਾਰ।
ਹਾਏ ਹਾਏ, ਲੈ ਅਰੇ ਹੋ ਗਿਆ ਓਏ,
ਉਹ ਮੇਰੇ ਦਰਦ ਹੁੰਦਾ ਪਹਿਲਾਂ ਦਾ ਇੱਥੇ
ਦਰਦ ਹੁੰਦਾ। ਦੇਖੀ ਕਾਲੀ ਨਾ ਗੱਜ ਗਿਆ ਦੀ ਇੱਧਰ ਨੂੰ, ਕੀ ਗੱਲ ਦੇਖੀ ਆ ਦੇਖੀ ਵੀਰੇ।
ਦੇਖ
ਹਾਂ, ਸੰਤ ਬਾਬਾ ਉੱਤਰਦੇਵ ਜੀ। ਇਹਨੂੰ ਕੀ ਹੋ ਗਿਆ? ਆ ਕੀ ਗੱਲ ਓਏ, ਮੂੰਹ ਕਾਲਾ ਹੁੰਦਾ, ਰੰਗ ਕਾਲਾ ਹੁੰਦਾ।
ਦੇ ਪਾਉਂਦਾ ਨਹੀਂ
ਆਏ ਹਾਏ, ਆ ਗਿਆ
ਚਾਹ ਚੂਹ ਪੀ ਕੇ ਹੌਲੀ ਹੌਲੀ ਨਾਲੇ।
ਆ ਗਿਆ ਆ ਗਿਆ। ਉਹ ਜੱਗੇ ਇੱਕ ਗੱਲ ਆ ਕਾਲੀ ਦੀ, ਉਹ ਬਾਲੀ ਘੰਟ ਗੱਲ ਆ, ਜਿੱਦੇ ਬਹਾਨਾ ਹੀ ਲੱਗ ਗਿਆ ਆਪਣੇ ਕੋਲੇ ਕਿ ਮੇਰੀ ਮਾਮੀ ਪੂਰੀ ਹੋ ਗਈ, ਉਦੋਂ ਤੈਨੂੰ ਪਤਾ ਕਿੱਥੇ ਗਿਆ ਸੀ ਇਹ? ਪੱਲੇਦਾਰੀ ਕਰਨ ਲੱਗ ਗਿਆ। ਕਹਿੰਦਾ ਮੇਰਾ ਕਰਦੇ ਕਰਦੇ ਅੰਗਰੇਜ਼ੀ ਪੀਣ ਨੂੰ, ਕਹਿੰਦਾ ਪੱਲੇ ਦੇ ਰੁਪਈਏ ਸੱਤ ਅੱਠ ਸੌ ਬਣ ਜਾਂਦੇ ਦਿਹਾੜੀ ਦਾ। ਉਹਦੇ ਉੱਥੇ ਵਗ ਗਿਆ, ਇਹਨੇ ਕੀਤੀ ਪੱਲੇਦਾਰੀ ਇਦੂ ਉੱਥੇ ਕਰਕੇ ਬੁਲੇਤੀ ਅੰਗਰੇਜ਼ੀ ਬੋਤਲ। ਅੱਜ ਫੜ ਲਿਆ, ਅੱਜ ਫੜ ਲਿਆ ਬੰਦਾ ਆ ਗਿਆ। ਹਾਂਜੀ, ਸਾਡੇ ਬੰਦੇ ਬਹਿ ਗਏ ਪਾਰਟੀ ਕਰਨ। ਆਹ ਕਰੋ ਚੈੱਕ। ਉਹ ਐਂ ਤਾਂ ਐਂ ਤਾਂ ਤੁਹਾਡੀ ਬੀਜੀ ਗਈ, ਐਂ ਤਾਂ ਬੀਜੀ ਗਈ ਜੇ ਬੈਠੇ ਹੋ। ਆਹ ਖੜਾ ਸਾਈਡ ਤੇ ਲਾਇਆ ਲੈ ਖਾਣੇ ਮੈਂ ਐ ਥੋੜੀ ਬੀਜੀ ਜਾਂਦੀ ਆ ਚਾ ਯਾਰ। ਆ ਤਾਂ ਸਾਰੀ ਰਾਤ ਲੱਗੂ ਫਿਰ ਇੱਥੇ ਖੜਾ ਪੈਰ ਇਹਨਾਂ ਨਾਲ ਸਾਈਡ ਤੇ ਲਾ ਕੇ ਲਈ ਫੇਰ ਚੱਕ ਲਈ। ਕਿਉਂ ਵੀਰੇ, ਇਹਦਾ ਨਜ਼ਾਰਾ ਸੀ ਨਾ, ਪਿੱਛੇ ਪੰਜਾਹ ਲੀਟਰ ਪੈਂਦਾ, ਮੂਹਰੇ ਸੱਠ ਪੈਂਦਾ। ਆਹ ਦੇਖ ਲਓ ਇੱਧਰ। ਕਿਉਂ ਚਾਚਾ, ਹੈਗਾ ਸੀ ਨਾ ਨਜ਼ਾਰਾ ਸੌਣ ਲੀਕਾ ਦਾ ਹੈ?
ਤੇਲ ਨਹੀਂ ਵੀਰੇ ਚੱਕਿਆ ਤੂੜੀ ਵਾਲੀ ਮਸ਼ੀਨ ਤੇ ਵੀ ਇੰਨੇ ਸਾਲ ਲਾਤੇ, ਪਰ ਆਹ ਕੰਮ ਨਹੀਂ ਹੋਇਆ।
ਹਾਂ ਸਹੀ ਗੱਲ ਆ, ਢੋਲੀ ਨਹੀਂ ਪਾਈ ਕਦੇ।
ਹਾਂ ਐ ਵੀਰੇ,
ਆਹ ਦੇਖ ਲੈ ਇੱਧਰ ਲਾ ਕੇ ਬਾਰਾਂ ਲੱਖ ਢੋਲੀ ਪਾਉਣੀ ਪੈਂਦੀ ਆ।
ਨਾ ਨਾ ਇਹਦਾ ਕਰਾਉਂਗਾ।
ਫਿਰ
ਦੋ ਸਵੇਰੇ ਪਾਈਆਂ, ਦੋ ਹੁਣ ਪਾਈਆਂ, ਟੈਂਕੀ ਖਤਮ ਕਰਤੀ।
ਉਹਦਾ ਕੀ ਚੱਕਰ ਆ? ਇਹ ਡਿੱਕ ਦਾ ਸਵਾਦ ਆਊ ਜਾਂ ਤੇਲ ਦਾ? ਉਹਦੇ ਮਾਂ ਢੋਲੀ ਆ ਜਿਹੜਾ ਡਿੱਕੀ ਸੋਣੇ ਜਾਊ।
ਇਹਦੇ ਸਵਾਦ ਇੱਕ ਹੀ ਆ।
ਨਾ ਨਾ ਮੈਂ ਤਾਂ ਟੈਂਕੀ ਇਹਤੇ ਲਵਾਉਣੀ ਆ,
ਨਹੀਂ ਪਾਵਰ ਦਾ ਵੀ ਸਵਾਦ, ਸਾਈਡ ਤੇ ਬਹਿ ਜਾ ਮਗਰਾੜ ਤੇ, ਜੇ ਮਰਜ਼ੀ ਮੁੜੀ ਚੱਲ। ਐ ਥੋੜੀ ਆ,
ਟਿੱਪਰ ਵਾਲੀ ਟੈਂਕੀ ਲਵਾਉਣੀ ਆ, ਟਿੱਪਰ ਵਾਲੀ, ਟਿੱਪਰ ਵਾਲੀ ਟੈਂਕੀ ਬਾਈ।
ਐ ਥੋੜੀ ਆ।
ਹੈਲੋ
ਨੀਚੇ ਰੱਖ ਦੇ ਟੈਂਕੀ, ਨੀਚੇ ਲਾਓ ਜੌਂਡੀਅਰ ਵਾਂਗੂ। ਸਾਡੇ ਬੰਦੇ ਰੇਲ ਹੁਣ ਆਈ, ਚਾਬੀ ਘਰੀ ਤੇਰੇ ਆ ਬੈਠੇ, ਆ ਬੈਠਾ
ਬੈਟਰੀ ਹੈਗੀ ਆ ਇਹ ਚ, ਦੇਖ ਚਾਬੀ ਹੈਗੀ ਸਾਰੀ ਖੋਲ ਕੇ।
ਓਏ ਚਾਬੀ
ਤੂੰ ਦੇਖ ਚਾਬੀ ਹੈਗੀ।
ਆ। ਭੱਜ ਕੇ ਪਿਆ ਓਏ, ਭੱਜ ਕੇ ਪਿਆ।
ਪਾਪਾ ਆ ਗਿਆ ਜੇ ਆਇਆ ਗੁਰਮੁਖ।
ਚਾਬੀ ਘਰੇ ਭੁੱਲੇ ਸਾਡੇ ਬੰਦੇ ਆ ਖੜੇ। ਹੁਣ ਫਿਰ
ਪਾਰੀ ਲਿਆ ਫਿਰ।
ਭੱਜ ਕੇ ਹੋ ਜਾ, ਸਾਡਾ ਫੋਨ ਬੀਜਣ ਲੱਗ ਗਿਆ, ਚੱਕਰ ਥੱਲੇ ਨਹੀਂ ਸਿੱਟਿਆ। ਉਹ ਸਿੱਟਣਾ ਥੱਲੇ ਚੱਕਰ।
ਰੋਕਿਆ ਬੰਦਾ, ਚੱਕਰ ਥੱਲੇ ਨਹੀਂ ਸਿੱਟਿਆ ਹੈਗਾ ਸਾਰੇ। ਆ ਬੀਜ ਤਾਂ ਲਾਤਾ ਗੇੜਾ, ਆਹ ਦੇਖ ਲਓ ਵੱਡਾ ਫੋਰਮੈਨ
ਛੱਡ ਛੱਡ ਹੁਣ ਛੱਡ, ਕੋਈ ਨਹੀਂ ਹੁੰਦਾ, ਸਿੱਟਾ ਦੇ ਦਾਂਗੇ।
ਸਿੱਟਾ ਦੇ ਦੇਗਾ ਹੁਣ ਤੂੰ। ਆਹ ਲਾਤਾ ਗੇੜਾ, ਚੱਕਰ ਤਾਂ ਹੁਣ ਥੱਲੇ ਸਿੱਟਿਆ ਹੈਗਾ। ਆਹ ਸਾਡਾ ਫੋਰਮੈਨ ਦੇਖ ਲਓ, ਵੱਡਾ ਫੋਰਮੈਨ ਗੇੜਾ ਲਾਤਾ। ਚੱਲ ਹੁਣ ਓਏ, ਕੀ ਕਰੀ ਜਾਂਦਾ ਭਾਈ ਲੋਤਰ ਵਾਲਾ? ਹਾਂਜੀ ਬਾਬੇ, ਉਹ ਇਸ ਤੋਂ ਉੱਤੇ ਕੋਈ ਫੀਲਿੰਗ ਹੋਰ ਹੋ ਸਕਦੀ ਆ? ਆ ਹੌਲਣ ਖੇਤ 'ਚ ਹੋਵੇ, ਰੋਟੀ ਪਾਣੀ ਜੀਪ ਤੇ ਆਉਂਦਾ ਹੋਵੇ ਬਾਬੇ, ਉਹ ਸਵਾਦ ਜ਼ਿੰਦਗੀ ਪੂਰਾ ਫੁੱਲ ਸਵਾਦ ਆ। ਆ ਪੂਰੇ ਫੁੱਲ ਖੇਤਾਂ 'ਚ ਫਿਰਦੇ ਹੁਣ, ਨਾਲ ਜੀਪਾਂ ਘੁੰਮਦੀ ਆ ਹੁਣ, ਸਵਾਦ ਵਾ ਪੂਰਾ ਫੁੱਲ ਆ ਐਵੇਂ ਕਹਾਂ ਜ਼ਿੰਦਗੀ ਦਾ। ਇਹਨੂੰ ਪੰਜਾਬ ਕਹਿੰਦੇ ਆ, ਪੰਜਾਬ। ਉਹ ਪਿਆ ਸਾਡਾ ਬੰਦਾ ਸੁੱਤਾ ਇੱਕ। ਕਿਉਂ ਆ ਸਾਡਾ ਬੰਦਾ ਜੰਮ ਵਿਹਲਾ ਬੰਦਾ, ਇਹ ਕੁਛ ਨਹੀਂ ਕਰਦਾ ਇਹ, ਬਸ ਇਹ ਸਕੀਮਾਂ ਹੀ ਲਈ ਜਾਊ ਸਾਰਾ ਦਿਨ ਸਕੀਮਾਂ। ਹੁਣ ਕੀ ਹੋ ਗਿਆ? ਹਾਂ ਚੱਕੀ ਖੜਾ ਹੋ ਲੈ, ਬੜਾ ਤੇਜ਼ ਸਿੱਟਿਆ। ਇਹਦਾ ਕੀ ਗੱਲ ਓਏ? ਕੀ ਮਰਨਾ?
ਮਰਨਾ ਹੂੰ ਹੈ ਨਹੀਂ ਦੁਨੀਆ ਤੋਂ
ਕਿਉਂ ਕਿਉਂ ਨਹੀਂ ਹੈਗਾ? ਕਿਉਂ ਨਹੀਂ ਹੈਗਾ? ਘਰੇ ਬਹੁਤ ਲੜਦਾ ਬੰਦਾ ਇਹ ਘਰੇ ਨਾਲ। ਮੇਰੇ ਕੀ ਲੱਗੀ? ਭਰਜਾਈ ਲੱਗੀ, ਮਾਸੀ ਲੱਗੀ, ਲੜਦਾ ਵਾਲਾ ਘਰੇ ਇਹ।
ਮਾਸੀ ਲੱਗੀ
ਜਾ ਸੂਟ ਸਾਟ ਦਵਾ ਦੇ ਮੇਰੇ ਸਾਲਿਆਂ ਨੂੰ।
ਭੈਣ ਦਾ ਸੁੱਦਾ ਜਾਵੇ, ਛੂਟ ਆਪਣੇ ਮਿਲਦੇ
ਲੈ
ਖਾਇਆ ਨਹੀਂ ਖਾਵਾ ਚੱਲ ਨਹੀਂ।
ਵੀਰੇ ਮੈਨੂੰ ਲੋ ਬਾਬੇ, ਦਿਨ ਆਪਣਾ ਲਗਾਤਾਰ ਅੱਜ ਪੰਜਵਾਂ ਦਿਨ ਆ ਲਗਾਤਾਰ। ਸਾਡਾ ਉਹ ਬੰਦਾ ਦੇਖੋ ਸੁੱਤਾ ਹੀ ਪਿਆਗਾ, ਸੁੱਤਾ ਪਿਆ ਸਾਡਾ ਬੰਦਾ। ਆ ਕਾਲੇ ਸੁੱਤਾ ਹੀ ਪਿਆ ਹੈ, ਸੁੱਤਾ ਪਿਆ।
ਬੀਜੀ ਨਾ ਅੱਜ ਹੀ ਬੀਜੀ, ਕੱਲ ਨੂੰ ਬੀਜੀ ਉਹ ਕਣਕਾਂ।
ਹਾਂ।
ਰਾਮ ਨਾਲ ਚਿੱਟਾ ਕੁੜਤਾ ਪਜਾਮਾ ਸਮਾ ਕੇ ਆਰਾਮ ਨਾਲ ਪੈ ਕਰਨਾ ਬਸ।
ਹਾਂ। ਕਿਉਂ, ਮੈਂ ਉਹਦੀ ਮਾਸੀ ਕੋਲ ਖਵਾਊ?
ਭੈਣ ਤੇ ਆਉਂਦਾ।
ਹੈ।
ਹਾਂ, ਚੁੱਪ ਨਾ, ਗੱਲ ਸੁਣ ਮੇਰੀ ਪਿੰਡਾ।
ਹਾਂ।
ਜੇ ਤੇ ਭੈਣ ਦਾ ਕਿਹੜਾ ਤੇ ਇੱਕ ਹਾਲਾ ਦਾ ਹਲੇ ਬੀਜ ਤੇ।
ਐਂ ਗੱਲ ਸੁਣ ਮੇਰੀ, ਜਿੱਥੇ ਠੀਕ ਆ ਮਸ਼ੀਨ ਤੁਸੀਂ ਹੋਈ ਆ ਆਹ, ਉਹ ਚੱਕ ਕੇ ਉਹਦਾ ਚੱਕਰ ਜਾ ਚੱਕਰ ਚੱਕ ਕੇ ਭਲਾ ਗੇੜਾ ਗੇੜਾ ਦਿਓ, ਖਾਲੀ ਗੇੜੇ ਦੇ ਕੇ ਫੇਰ ਕਰਿਓ।
ਹਾਂ ਹਾਂ, ਖਾਲੀ ਖਾਲੀ ਹੈ, ਖਾਲੀ ਦੇਣੇ ਪੈਣਗੇ। ਇਹਦਾ ਬਾਲਾ ਸਮਾਇਣ ਤੇ ਲੱਗ ਮਿਲ ਲੱਗੀ।
ਹਾਂ।
ਆਹ ਆਹ ਬਿਗਾ ਰਹਿ ਗਏ ਬਸ, ਦੋ ਖੁੰਝੇ ਹੋਰ ਰਹਿ ਗਏ ਵੱਢ ਲੈਣੇ।
ਹੈ ਓਏ, ਕਾਲੀ ਮਾਸੀ ਨੂੰ ਲਿਆ ਕਰ ਖੇਤ।
ਮਾਂ ਦੀ ਲੰਨ ਲਵੇ ਓਏ।
ਕਿਉਂ?
ਓਏ ਗਿਣੀ ਮਾਨ ਭੈਣ ਤੇ ਲੜਦੇ ਦੀ।
ਕਿਉਂ?
ਹਾਂ,
ਖੇਤ ਲਿਆ ਕਰ ਮਾਸੀ ਨੂੰ।
ਓਏ ਗਿਣੀ ਮਾਨ ਲੜ ਲੈਣੀ।
ਕਿਉਂ? ਕਿਉਂ ਨਹੀਂ ਮਾਣ?
ਹੋਰ ਟੱਕਾ ਤੋਂ ਭੈਣ ਦੀ ਪੁੱਤੀ ਰੋਟੀ ਲਾ ਲੂ ਆਪਣੀ ਦੋ, ਚਾਹ ਕਰੂ ਤੜਕੇ ਮੈਨੂੰ ਬਸ, ਭਾਂਡੇ ਧੋ ਦੂ ਭੈਣ।
ਹਾਂ। ਉਹ ਕੰਮ ਕੋਈ ਹੈ ਨਹੀਂ, ਵਿਹਲੀ ਜਾਣਾ ਉਹ।
ਹੋਰ ਭੈਣ ਦੀ ਲੜ ਲਵੇ, ਦੀ ਪੁੱਦੀ ਲੰਨ ਲਵੇ।
ਖੇਤ ਲੈ ਖੁੰਝੇ ਕਢਾ ਕਰ ਇੱਥੇ ਮੈਂ ਦੇਣ।
ਮੈਂ ਵਿਆਹ ਨਾ ਕਰਾਵੇ ਦੀ ਮਾਂ ਦੀ ਪੁੱਦੀ, ਜਮਾ ਨਜ਼ਾਰਾ ਗਾ ਛੜੇ ਛੜਾ ਦਾ।
ਕਿਉਂ?
ਵਿਆਹ ਨਾ ਕਰਾਵੇ ਦੀ ਮਾਂ ਦੀ, ਫਿਰ ਦੂਜਾ ਭੈਣ ਤੇ ਵਾਲਾ ਪਹਿਲਾਂ ਵਿਆਹ ਕਰਾ ਦੀ, ਹੁਣ ਮਾਂ ਜਦੋਂ ਦੀ ਕੱਢ ਲੈਣੀ ਕੋਈ ਤੋਂ।
ਤੂੰ ਤੂੰ ਹਾਂ ਦੋ ਦੋ ਕਰਾ ਲੈ, ਮੈਨੂੰ ਕਿਹੜਾ ਕਰਾਈ ਨਾ ਮੇਰਾ ਸਾਲਾ।
ਆ ਫਿਰ ਨਾ ਨਾ ਵਿਆਹ ਨਾ ਕਰਾਈ।
ਦੇਖੀ ਆਹ ਬੰਦਾ ਵਾ, ਮੈਨੂੰ ਤਾਂ ਵਿਆਹ ਨਾ ਕਰਾਈ ਆਹ ਵਾਲਾ ਦੋ ਦੋ।